Samana ਸਿਟੀ ਪੁਲਿਸ ਵੱਲੋਂ ਇੱਕ ਕਥਿਤ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਤੋਂ ਦਸ ਗ੍ਰਾਮ ਚਿੱਟਾ ਹੈਰੋਇਨ ਬਰਾਮਦ ਹੋਇਆ ਹੈ। ਪੁਲਿਸ ਅਧਿਕਾਰੀ ਅਜੀਤ ਕੌਰ ਜੀ ਇਸ ਨੂੰ ਮੈਡੀਕਲ ਕਰਾਉਣ ਲਈ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਲੈ ਕੇ ਆਏ ਹਨ। ਇਸ ਕਥਿਤ ਔਰਤ ਦਾ ਕਹਿਣਾ ਹੈ ਕਿ ਮੈਨੂੰ ਪਤਾ ਨਹੀਂ ਹੈ, ਲੇਕਿਨ ਕਥਿਤ ਔਰਤ ਜਿਹੜੀ ਹੈ ਉਸ ਦੀ ਮੈਡੀਕਲ ਜਾਂਚ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਸਿਟੀ ਪੁਲਿਸ ਵੱਲੋਂ ਕਰਵਾਈ ਜਾ ਰਹੀ ਹੈ। ਮੈਡੀਕਲ ਜਾਂਚ ਦੇ ਬਾਅਦ ਸਮਾਣਾ ਅਦਾਲਤ 'ਚ ਪੇਸ਼ ਕਰਕੇ ਉਸ ਤੋਂ ਅਦਾਲਤ ਤੋਂ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਇਸਕੀ ਪਿਛਲੀ ਬੈਕਗ੍ਰਾਉਂਡ ਵੀ ਰਿਮਾਂਡ ਕੇ ਦੌਰਾਨ ਪਤਾ ਲੱਗਣਾ ਕਿੰਨੇ ਮਾਮਲੇ ਪਹਿਲਾਂ ਦਰਜ ਹੈ। ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ।
ਰਣਵੀਰ ਕੌਰ। ਹਾਂਜੀ, ਮੇਰੇ ਘਰ ਵਾਲੇ ਨੂੰ ਪਤਾ, ਮੈਨੂੰ ਨਹੀਂ ਪਤਾ ਜੀ। ਹਾਂਜੀ।
ਮੈਂ ਪੁਲਿਸ ਪਾਰਟੀ ਸਮੇਤ ਬੜੈਚਾ ਬੱਤੀ ਮੌਜੂਦ ਸੀ। ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਤੀ ਵੀ ਇੱਕ ਲੇਡੀ ਜਿਹੜੀ ਮੁਰਾਦਪੁਰੇ ਤੋਂ ਸਿਟੀ ਸਮਾਣਾ ਵੱਲ ਨੂੰ ਨਸ਼ਾ ਵੇਚਣ ਆ ਰਹੀ ਹੈ। ਉਸ ਇਤਲਾਹ 'ਤੇ ਅਸੀਂ ਟੀ ਪੁਆਇੰਟ ਕੁਤਬਨਪੁਰ 'ਤੇ ਨਾਕਾਬੰਦੀ ਕਰਕੇ ਉਸ ਲੇਡੀ ਦੀ ਸ਼ੱਕ ਦੇ ਆਧਾਰ 'ਤੇ ਅਸੀਂ ਚੈਕਿੰਗ ਕੀਤੀ, ਜਿਸ ਤੋਂ ਦਸ ਗ੍ਰਾਮ ਨਸ਼ੀਲਾ ਪਦਾਰਥ ਚਿੱਟਾ ਬਰਾਮਦ ਹੋਇਆ ਜੀ।
ਮੁਕੱਦਮਾ ਦਰਜ ਹੋ ਗਿਆ ਜੀ?
ਮੁਕੱਦਮਾ ਦਰਜ ਕੀਤਾ ਗਿਆ ਤੇ ਅਗਲੀ ਤਫਤੀਸ਼ ਜਾਰੀ ਹੈ ਜੀ।
ਕੋਈ ਪਿਛਲੀ ਬੈਕਗ੍ਰਾਉਂਡ, ਕੋਈ ਪਹਿਲੇ ਵੀ ਮਾਮਲੇ ਦਰਜ ਹੈ ਇਸ ਤੋਂ?
ਇਹ ਕਾਫੀ ਲੰਬੇ ਟਾਈਮ ਤੋਂ ਮਤਲਬ ਨਸ਼ੇ ਦੀ ਉਹ ਕਰਦੇ ਆ ਰਹੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.